ਜੀ ਜੀ ਕੇ ਬਾਜਾ ਖਾਨਾ ਮੇਰਾ ਨਾਮ ਬਿੱਟੂ ਬਾਜਵਾ ਕੀ ਗੱਲ ਹੋਈ ਅੱਜ ਜਿਹੜੇ ਤੇ ਕਿੱਥੋਂ ਕੇ ਮਿਲਣਾ ਹੈ ਕਿੱਥੋਂ ਕੇ ਮਿਲਣਾ ਜੀ ਪਸੀ ਮੰਡੀ ਸਾਡੀ ਜਾਨੀ ਵੱਡੀ ਮੰਡੀ ਇਹੀ ਆ ਕੋਂਗ ਵਾਲੀ ਡਾਕਟਰ ਮਾਨ ਦੀ ਇਹ ਤੁਸੀਂ ਸਾਰੇ ਬੰਦੇ ਕਿੱਥੇ ਲੱਗੇ ਹੋ ਆ ਮੈਂ ਆ ਮੰਡੀ ਲਾਉਣਾ ਸੱਟਾ ਸਿੰਘ ਵਾਲੇ ਲੰਗਰ ਪਾਣੀ ਦਿੰਨੇ ਸਾਰੇ ਪ੍ਰਬੰਧ ਦਿੰਨੇ ਆ ਜੀ ਅਸੀਂ ਕੋਈ ਖਰਚਾ ਨਹੀਂ ਲੈਂਦੇਗੇ ਕੋਣ ਡੇੜੇ ਦੇ ਲੋਕਾ ਮੇਰੀ ਗੱਲ ਸੁਣੋ ਆ ਬੰਦਾ ਸਾਈਕਲ ਵਾਲਾ ਜਾਂ ਕੋਈ ਲੇਡੀ ਜਾਉਨੇ ਆ ਦੀ ਬੱਕਰੀ ਵੇਚਨੀ ਆ ਕੋਈ ਨਾਗ ਵੇਚਣਾ ਵਿਚਾਰਾ ਕਿੱਥੇ ਜਾਊਗਾ ਅੱਜ ਮੈਂ 50 ਕਿਲੋਮੀਟਰ ਚੱਲ ਕੇ ਆਇਆ ਜੀ ਚੱਲ ਅਸੀਂ ਤਾਂ ਗੱਡੀ ਲੈਂਦੀ ਐ ਜਿਹੜੇ ਮ ਵਪਾਰੀ ਦਾ ਉਹ ਘਰ ਲੁੱਟ ਕੇ ਲਿਓਗਾ 10000 ਦਾ ਮਾਲ 5000 ਨੂੰ ਲਊਗਾ ਤੇ ਗਰੀਬਾਂ ਦੀ ਲੁੱਟ ਹੈ ਜੀ ਜਿੰਨੀਆਂ ਵੀ ਮੰਡੀਆਂ ਚੱਲ ਰਹੀਆਂ ਸਾਰੀਆਂ ਮੰਡੀਆਂ ਚੱਲਣ ਜਿੱਤੇ ਕੋਈ ਠੱਗਾ ਠੋਰੀ ਆ ਉਹ ਬੰਦੇ ਨੂੰ ਵੱਢ ਕਰਾ ਦਿਓ ਸਰਕਾਰ ਤਾਂ ਕਿਰਿ ਰੁਜ਼ਗਾਰ ਦੇਵਾਂਗੇ ਤਾਂ ਉਸ ਹਿਸਾਬ ਨਾਲ ਫੰਗੋ ਰਹੇ ਰੁਜ਼ਗਾਰ ਬੰਦ ਵਾਲਾ ਕੰਮ ਹੀ ਹੈ ਜੀ ਮੇਰੇ ਕੋਲ ਘਟ ਘਟ 20 25 ਮੁੰਡੇ ਆੜੇ ਮੇਰੀ ਮੰਡੀ ਤੇ ਆਉਂਦੇ ਆ ਨਵੇਂ ਤੋਂ ਨਵੇਂ ਮੁੰਡਾਰ ਬਰੇ ਅੰਕਲ ਤੋਂ ਪੱਠਾ ਲੈਣੀਆਂ ਯਾਰ ਅੰਕਲਨ ਝੋਨਾ ਲੈ ਆ ਤੇ ਬੱਕਰੇ ਲੈਣੇ ਯਾਰ ਅਕਲਾ ਪੱਠ ਲੈਣੀ ਯਾਰ ਉੱਥੇ ਉਹਨੂੰ ਕੰਟਰੋਲ ਰੇਟ ਨਾਲ ਚੀਜ਼ ਮਿਲਦੀ ਹੈ ਜੇ ਬਈ ਤੱਕਾ ਹੋਊਗਾ ਤਾਂ ਚੰਗੇ ਵਪਾਰੀ ਕਰਨਗੇ ਪੈਸਾ ਬਣਾਉਂਦੇ ਆ ਹੁਣ ਸਾਨੂੰ ਵੀ ਕਹਿੰਦੇ ਆ 10000 ਮਹੀਨਾ ਜਾਂ 20000 ਮਹੀਨਾ ਦਿਓ ਪਰ ਇਹ ਛੋਟੀਆਂ ਛੋਟੀਆਂ ਮੰਡੀਆਂ ਜਿੱਥੇ 20 25 50 50 ਬੰਦੇ ਅੱਜ ਲੜਕੀਆਂ ਵੀ ਆ ਜਾਂਦੀਆਂ ਵੀ ਬਾਈ ਜੀ ਸੰਤੋ ਬੱਕਰਾਂ ਲੈਣ ਗਿਆ ਮੇਰੀ ਮੰਮੀ ਨੇ ਭੇਜਿਆ ਤੇ ਇੱਥੇ ਤਾਂ ਕੋਈ ਪੁੱਛਦਾ ਨਹੀਂ ਬਾਈ ਬਗਾਨਾ ਬੰਦੇ ਦੀ ਮੇਰੀ ਤੇਰੀ ਜਿੱਤ ਕੀ ਲੱਗਦੀ ਹੈ ਕਿਸੇ ਦਾ ਕੋਈ ਨਹੀਂ ਲੱਗਦਾ ਤੇ ਇਹਦਾ ਚਾਚਾ ਆ ਕੇ ਇਹਦਾ ਤਾਇਆ ਆ ਕੇ ਦੀ ਭੂਆ ਆਣ ਗੋਣ ਆਪਾਂ ਜਾਂਦੇ ਨਹੀਂ ਸਤਾ ਚਾਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਠੇਕਾ ਸਿਸਟਮ ਬੰਦ ਕਰਾਂਗੇ ਬੰਦ ਕਰਾਂਗੇ ਹਾਂਜੀ ਤੇ ਇਹ ਤਾਂ ਮੈਨੂੰ ਅੱਜ ਕਹਿੰਦਾ 10000 ਮਹੀਨਾ ਦੇ ਦਿਆ ਕਰੋ ਜੀ 10000 ਤਾਂ ਸਾਨੂੰ ਨਹੀਂ ਬੰਦ ਦੇ ਮੈਂ ਕਿੱਥੋਂ ਲੰਗਰ ਲਾਉਨੇ ਆ ਵਧੀਆ ਪ੍ਰਬੰਧ ਦਿੰਨੇ ਆ ਪਰ ਇਹਨਾਂ ਵੀ 20 ਕਿਲੋ 25 ਕਿਲੋ ਮੇਰੀਆਂ ਜੇ ਮੰਡੀਆਂ ਹੋਣ ਸਾਰਿਆਂ ਦਾ ਸਿਸਟਮ ਚੱਲੇ ਕੋਈ ਜਿੰਨੇ ਸੋਤੋਂ 10000 ਮੰਗੇ ਤਾਂ ਗੁੰਡਾ ਟੈਕਸ ਹੈ ਕਿ ਉਹ ਹੀ ਟੈਕਸ ਹੈ ਜੀ ਬਿਲਕੁਲ ਅਸੀਂ ਇਹ ਕਹ ਦਿਖਾਓ ਜੀ ਤੁਹਾਡੇ ਕੋਲ ਲੱਗਦਾ ਹੈ ਕਿ ਕੋਈ ਅਸੀਂ ਤਾਂ ਬੰਦੇ ਹੀ ਨਹੀਂ ਜਾਣਦੇ ਕੌਣ ਆਏ ਜੋ ਨਵੇਂ ਹੋਵੇ ਜੀ ਚੰਗੀ ਗੱਡੀ ਹੁੰਦੀ ਆ ਕੇ ਬਹਿ ਜਾਂਦੇ ਆਲ ਕੇ ਮੈਂ ਇਸ ਤਰੀ ਹੋਇਆ ਮੇਰਾ ਬੇਟਾ ਖੜਾ ਮੈਂ ਆਹ ਲੋ ਪਰਚੀਆਂ ਰੋਟੀ ਖਰਚਾ ਮੈਂ ਦੇ ਦੂੰਗਾ ਚਾਹ ਖਰਚਾ ਇਹ ਪੱਟੇ ਘੱਟ ਪਹਿਲੇ ਲਿਆ ਕਰੋ ਜੀ ਪਰ ਮੰਡੀ ਨਾ ਬੰਦ ਕਰੋ ਆ ਗਰੀਬਾਂ ਨੇ ਤਾਂ ਜਲਦੀ ਮੰਡੀ ਦੀ ਸੈਟਿੰਗ ਵੀ ਹੋ ਜਾਂਦੀ ਜੀ ਜਦੋਂ ਅੱਜ ਤੱਕ ਤੁਸੀਂ ਨਹੀਂ ਨਹੀਂ ਅੱਜ ਤੱਕ ਤੁਸੀਂ ਪਹੁੰਚੋਗੇ ਸਰਕਾਰ ਤੱਕ ਅਸੀਂ ਪਹੁੰਚਾਂਗੇ ਜੀ ਕਿਸੇ ਨੂੰ ਪਹਿਲਾਂ ਕੋਈ ਮਾਰੂ ਪੱਤਰ ਦਿੱਤਾ ਜਾ ਕੋਈ ਨਹੀਂ ਅੱਜ ਇਹ ਢੀਸਾ ਮੰਗਵਾ ਤੱਕ ਦਿੰਨ ਜਾ ਰਹੇ ਹਾਂ ਜੀ ਉਸ ਤੋਂ ਬਾਅਦ ਸਾਡਾ ਕੀ ਬਣਿਆ ਵੀ ਵੱਡੇ ਤੋਂ ਵੱਡਾ ਸ਼ਰਸ ਕਰਾਂਗੇ ਇਹਦਾ ਭਗਵਾਨ ਤਮਾਨ ਨੂੰ ਮਿਲਾਂਗੇ ਜੀ ਉਹਨਾਂ ਮਰੇ ਬੇਨਤੀ ਕਰਾਂਗੇ ਬੱਕਰੀ ਪਾਲ ਕੇ ਲੈ ਕੇ ਜਾਵਾਂਗੇ ਦਿਖਾਵਾਂਗੇ ਆ ਗਰੀਬ ਦੇਖੋ ਕਿੱਥੇ ਜਾਣਗੇ ਜੀ ਜਿੱਦ ਕੀ ਨਾ ਨਾ ਕਿਹੜਾ ਪਿੰਡਾ ਸ਼ਾਹ ਉਹਦੇ ਨਾਲ ਹੀ ਬੈਠ ਜਾਂਦਾ ਜੱਸ ਨਾਲ ਹੀ ਤੇ ਤੇਰਾ ਮੈਂ ਕਹਾਂ ਲਗੇ ਨਹੀਂ ਜੀ ਇਹ ਮੈਂ ਆ ਜਾਣਾ ਪੁੱਤੋਂ ਠੇਕੇਦਾਰ ਬਾਕੀ ਠੇਕੇਦਾਰ ਉੱਥੇ ਮੰਡੀ ਦਾ ਲਾਈ ਜਾਂਦੇ ਰੋਟੀ ਧੁੱਪ ਸਾਰਾ ਕੁਝ ਬੰਦ ਕਰਤਾ ਉਹਨਾਂ ਨੇ ਰਾਹ ਦਾ ਵੀ ਬੁਰਾ ਹਾਲ ਆ ਬਾਕੀ ਉੱਥੇ ਜਿਹੜੇ ਮੰਨ ਕੇ ਚੱਲ ਬੰਦੇ ਆਉਂਦੇ ਆ ਕੋਈ ਮਾਂ ਪਿਓ ਦੋਨੋਂ ਪਿਓ ਪੁੱਤ ਵੀ ਆ ਜਾਂਦੇ ਆ ਉੱਥੇ ਕੋਈ ਸ਼ਰਮ ਸ਼ਾਕ ਨਹੀਂ ਇਹ ਪੁੱਠਾ ਸਿੱਧਾ ਵੀ ਬੋਲਦੇ ਆ ਤੇ ਬਾਕੀ ਇੱਕ ਬਜ਼ੁਰਗ ਆ ਪਤਾ ਨਹੀਂ ਕਿੱਥੋਂ ਉਹਦੇ ਮੰਨ ਕੇ ਚੱਲ ਲੱਪੜ ਦੋਪੜ ਵੀ ਮਾਰਿਆ ਇਹਨਾਂ ਨੇ ਕੋਈ ਪਰਚੀ ਪੁਰਚੀ ਗੁੰਮ ਗਈ ਹੁਣ ਮੰਡੀ 'ਚ ਬਾਲ ਪਸ਼ੂ ਵੇਚਦਾ ਬੰਦੇ ਦੀ ਪਰਚੀ ਗੁੰਮ ਵੀ ਜਾਂਦੀ ਆ ਉੱਥੇ ਠੇਕੇਦਾਰਾਂ ਨੇ ਉਹਦੀ ਬਾਲੀ ਬੇਆਵਦੀ ਕੀਤੀ ਵਿਚਾਰੇ ਦੀ ਬੱਕਰੀਆਂ ਗੱਡੀ 'ਚ ਲਹਾਈਆਂ ਫਿਰ ਗਿਣੀਆਂ ਫਿਰ ਉਹ ਤੋਂ ਦੁਬਾਰੇ ਪੈਸੇ ਲੈਤੇ ਹੁਣ ਕੀ ਮੰਗ ਕਰਦੇ ਅਸੀਂ ਤਾਂ ਇਹ ਮੰਗ ਕਰਦੇ ਆ ਜੀ ਇਹ ਠੇਕੇਦਾਰੀ ਸਿਸਟਮ ਖਤਮ ਹੋਣਾ ਚਾਹੀਦਾ ਜੇ ਮੰਨ ਕੇ ਚੱਲੋ ਇਹ ਮੰਡੀਆਂ ਵਾਲਾ ਸਿਸਟਮ ਬੱਕਰੀਆਂ ਦੀ ਮੰਡੀਆਂ ਬੰਦ ਹੁੰਦੀਆਂ ਜਿਹੜਾ ਹੁਣ ਮੰਨ ਕੇ ਚੱਲੋ 5-7000 ਬੰਦਾ ਸਾਡੇ ਏਰੀਆ ਦੇ ਵਿੱਚ ਬੱਕਰੀਆਂ ਦਾ ਕੰਮ ਕਰਦਾ ਇਹ ਕ ਨਵੇਂ ਮੁੰਡੇ ਵੀ ਕਰਦੇ ਆ ਬਜ਼ੁਰਗ ਵੀ ਕਰਦੇ ਆ ਜਿਨ੍ਹਾਂ ਦੇ ਘਰ ਚੱਲਦੇ ਆ ਉਹ ਸਾਰੇ ਬੰਦੇ ਮੰਨ ਕੇ ਚੱਲ ਉਹਨਾਂ ਦੇ ਇੱਕ ਸਿਸਟਮ ਖੜ ਗਏ ਬੰਦੇ ਸਟ੍ਰੀਟ ਤੇ ਜਾ ਕੇ ਸਟ੍ਰੀਟ ਤੇ ਜਾ ਕੇ ਕੀ ਕਰਨਗੇ ਨਸ਼ੇ ਕਰਨਗੇ ਲੁੱਟ ਖੋਹ ਕਰਨਗੇ ਜਾਂ ਮੰਨ ਕੇ ਚੱਲੋ ਕਿਸੇ ਨਾਲ ਲੜਨ ਪਿੜਨਗੇ ਇਹ ਮੰਨ ਕੇ ਚੱਲ ਜੇ ਕਿਤੇ ਖਤਮ ਹੁੰਦਿਆ ਨਸ਼ੇ ਨੂੰ ਹੋਰ ਪ੍ਰਮੋਟ ਹੁੰਦਾ ਨਸ਼ਾ ਕਿੱਥੇ ਦਾ ਇੱਕ ਸਾਈਡ ਤੇ ਇਹ ਨਸ਼ੇ ਬੰਦ ਕਰੀ ਜਾਂਦੇ ਆ ਸਰਕਾਰ ਤਾਂ ਹੀ ਜਾਂਦੇ ਲੋਕਾਂ ਦੇ ਇੱਕ ਸਾਈਡ ਤੇ ਰਜਗਾਰ ਬੰਦ ਕਰਕੇ ਆ ਨਵੀਂ ਮੰਡੀ ਰੋ ਦਵਾਰੇ ਲਹਿਰ ਉੱਠੂ ਨਸ਼ੇ ਦੀ ਕਿਤੇ ਹੁਣ ਮੰਨ ਗਿਆ ਪੰਜ ਸੱਤ ਸੌ ਮੁੰਡਾ ਮੰਡੀ ਦੇ ਤੇ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਪੰਜ ਸੱਤ ਸੌ ਮੁੰਡਾ ਨਵਾਂ ਆਉਂਦਾ ਮੰਡੀ ਤੇ ਬੱਕਰੀਆਂ ਜਿਹੜੇ ਘਰੇ ਫਾਰਮ ਖੋਲੀ ਜਾਂਦੇ ਜਾਂ ਕੋਈ ਪੰਜ ਸੱਤ 10 ਨੂੰ ਰੱਖੀ ਬੈਠਾ ਸਰਕਾਰ ਤਾਂ ਕਹਿੰਦੀ ਰਜਗਾਰ ਦੇਵਾਂਗੇ ਇਹ ਤੇ ਬੰਦ ਹੋ ਸਰਕਾਰ ਕਹਿੰਦੀ ਹੈ ਜਿਗਾ ਇੱਕ ਸਾਈਡ ਤੇ ਕਹਿੰਦੇ ਰਜਗਾਰ ਦਿੰਦੇ ਆ ਲੋਨ ਦਿੰਦੇ ਆ ਇੱਕ ਸਾਈਡ ਤੇ ਮੰਡੀਆਂ ਹੀ ਬੰਦ ਕਰੀ ਜਾਂਦੇ ਆ ਹੁਣ ਇੱਕ ਅਣਜਾਣ ਬੰਦਾ ਹੁਣ ਮੰਨ ਗਿਆ ਹਰੇਕ ਬੰਦੇ ਕੋਲੇ ਦਾਕ ਨਹੀਂ ਹੈਗਾ ਨਾ ਕੋਈ ਮਹਾਰਾਸ਼ਟਰ ਦਾ ਨਾ ਕੋਈ ਐਮਪੀ ਦਾ ਕੋਈ ਅਣਜਾਣ ਬੰਦੇ ਕੋਲੇ ਕੀ ਸਿਸਟਮ ਆ ਆਪਾਂ ਆਪਦੇ ਚਾਰ ਪਸ਼ੂ ਗੱਡੀ ਤੇ ਚੜਾਵਾਂਗੇ ਮੰਡੀ ਤੇ ਲੈ ਜਾਵਾਂਗੇ ਵੇਚ ਆਵਾਂਗੇ ਹੁਣ ਜਿਹੜੇ ਮੰਨਗ ਚੱਲ ਪੁਰਾਣੇ ਬ੍ਰੀਡਰ ਆ ਜਾਂ ਪੁਰਾਣੇ ਬੰਦੇ ਕੰਮ ਕਰੀ ਜਾਂਦੇ 20 20 ਸਾਲ ਦੇ ਉਹਨਾਂ ਕੋਲੇ ਤਾਂ ਗਾਹਕ ਸਿੱਧਾ ਆਉਂਦਾ ਜਿਹੜੇ ਹੁਣ ਸਾਡੇ ਵਰਗੇ ਨਵੇਂ ਬੰਦੇ ਲੱਗਿਆ ਉਹਨਾਂ ਕੋਲੇ ਪੁਰਾਣਾ ਗਾਹਕ ਬਾਹਰ ਲਾ ਗਾਹਕ ਹੈ ਹੀ ਨਹੀਂ ਹੁਣ ਡਾਕਟਰ ਬਲਵਿੰਦਰ ਨੇ ਮੰਨਗ ਚੱਲ ਬਾਹਰਲੇ ਬੰਦੇ ਨਾਲ ਵੀ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਗਰੀਬ ਬੰਦਿਆਂ ਨੂੰ ਮਿਲਾਇਆ ਗਾਹਕ ਆਉਣ ਲੱਗ ਗਿਆ ਬਾਹਰੋਂ ਗਾਹਕ ਵੀ ਆਉ ਸਾਰੇ ਬੰਦੇ ਸੌਖੀ ਰੋਟੀ ਖਾਣ ਲੱਗੇ ਅਸਲ ਪਤਾ ਸਿਸਟਮ ਕੀ ਹੈ ਜੀ ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਤੇ ਤੁਰਲੇ ਆ ਪੰਜਾਬ ਖਤਮ ਕਰਨਾ ਕਿਸੇ ਲੋਟ ਮਰਜੀ ਕਰ ਦੇਣਾ ਪਹਿਲਾਂ ਨਸ਼ਾ ਮਾਦਰੀ ਦਾ ਨਸ਼ਾ ਹੁਣ ਭਗਵੰਤ ਮਾਨ ਕਹਿੰਦਾ ਵੀ ਮੈਂ ਨਸ਼ਾ ਬੰਦ ਕਰ ਦੂ ਨਸ਼ਾ ਬੰਦ ਕਰਨ ਨੂੰ ਜੇ ਲੋਕਾਂ ਦੇ ਰਜਗਾਰ ਖੋਲੇ ਨਸ਼ਾ ਬੰਦ ਕਿਵੇਂ ਹੋਊਗਾ ਵੱਧ ਕਰਨ ਲੱਗਣਗੇ ਸਮਾਜੀ ਇੱਥੇ ਕੋਈ ਵੀ ਬੰਦਾ ਹੁਣ ਕਬੂਤਰ ਗੋਕੜਾਂ ਦੇ ਲਾ ਲੋ ਕਬੂਤਰ ਗੋਕੜਾਂ ਦਾ ਸ਼ੌਂਕ ਸੀ ਮੁੰਡੇ ਕਰੀ ਜਾਂਦੇ ਸੀ ਆਪਦੀ ਬਾਜੀ ਤੇ ਕਿਸੇ ਨੇ ਬਦਾਮ ਪਾਲੇ ਕਿਸੇ ਨੇ ਕੁਸ਼ ਕਰ ਲਿਆ ਹੋਰ ਪਾਸੇ ਧਿਆਨ ਹੀ ਨਹੀਂ ਸੀ ਆਪਦੇ ਜਾਨਵਰਾਂ 'ਚ ਧਿਆਨ ਸੀ ਜੇ ਕੋਈ ਹੁਣ ਬੱਕਰੀਆਂ ਰੱਖਦਾ ਉਹਦੇ ਵਿੱਚ ਵੀ ਆਪਦੇ ਜਾਨਵਰਾਂ 'ਚ ਧਿਆਨ ਆ ਠੀਕ ਆ ਉਹ ਨਸ਼ੇ ਵਾਲੋ ਦਾ ਧਿਆਨ ਹੀ ਨਹੀਂ ਜਦੋਂ ਸਾਰੇ ਬੰਦੇ ਵਿਲੇ ਹੋਗੇ ਵਿਲੇ ਹੋ ਕੇ ਕੀ ਕਰਨਗੇ ਨਸ਼ੀ ਕਰਨਗੇ ਜਾਂ ਲੜਨਗੇ ਜਾਂ ਨਸ਼ੇ ਕਰਨਗੇ ਲੁੱਟਕਸੁੱਟਾਂ ਕਰਨਗੇ ਕਿੱਥੇ ਦਾ ਕੋਈ ਨਸ਼ੇੜੀ ਬੰਦੇ ਸੀਗੇ ਬੰਦੇ ਬਹੁਤ ਬੰਦੇ ਇਹੋ ਜਿਹੇ ਹੈਗੇ ਆ ਬਾਈ ਮੇਰੀ ਨਿਗਾਹ 'ਚ ਮੈਂ ਮਿਲਾ ਸਕਦਾ ਜਿਹੜੇ ਬੰਦੇ ਚਿੱਟਾ ਲਾਉਂਦੇ ਸੀ ਉਹਨਾਂ ਨੇ ਬੱਕਰੀਆਂ ਭੇਡਾਂ ਦਾ ਕੰਮ ਕਰ ਲਿਆ ਆ ਉਹਦਾ ਉਹ ਆਪਦੇ ਕੰਮ 'ਚ ਰੁੱਝ ਗਏ ਮੰਡੀ 'ਤੇ ਆਉਂਦੇ ਆ 5-7000 10000 ਰੁਪਏ 20000 ਰੁਪਏ ਬਣਾਉਂਦੇ ਆ ਮਾਂ ਪਿਓ ਵੀ ਉਹਨਾਂ ਦੇ ਖੁਸ਼ ਜੇ ਉਹ ਬੰਦੇ ਹੁਣ ਵਿਲੇ ਕਰਤੇ ਵਿਲੇ ਹੋਣ ਤੋਂ ਬਾਅਦ ਉਹ ਕੀ ਕਰਨਗੇ ਨਸ਼ੇ ਕਰਨਗੇ ਲੁੱਟਾਂ ਖੋਹਾਂ ਕਰਨਗੇ ਲੁੱਟਾਂ ਖੋਹਾਂ ਵਾਲੀ ਜਾਣਗੇ ਮੇਰੀ ਸਰਕਾਰ ਮੂਰੇ ਭਗਵਾਨ ਜੀ ਤਮਨ ਸਾਹਿਬ ਮੂਰੇ ਬੇਨਤੀ ਆ ਵੀ ਆ ਸਾਡੇ ਕੰਮਾਂ ਨੂੰ ਨਾ ਖੋਹੋ ਤੇ ਉਹ ਆਉਣ ਵਾਲਾ ਜਿਹੜਾ ਮੂਰੇ ਸਿਸਟਮ ਆ ਫੇਰ ਦੁਬਾਰੇ ਕਹਿਣਗੇ ਇੱਥੇ 84 ਆ ਗਈ ਜੀ ਇੱਥੇ ਦੰਗੇ ਹੁੰਦੇ ਆ ਜੀ ਸਿੱਖ ਤੰਗ ਕਰਦੇ ਆ ਜੀ ਸਿੱਖ ਡੰਡੇ ਚੱਕਦੇ ਇੱਥੇ ਖਾਲਸਾਣ ਦੇ ਨਾਰੇ ਲਾਉਂਦੇ ਆ ਫਿਰ ਇਹ ਸਭ ਕੁਝ ਦੁਬਾਰੇ ਹੋਊਗਾ